ਜਦੋਂ ਔਰਤਾਂ ਦੀ ਗੱਲ ਆਉਂਦੀ ਹੈ, ਗਦਰੀ ਗੁਲਾਬ ਕੌਰ ਕੌਣ ਸਨ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਹਿੱਸਾ ਪਾਉਣ ਤੇ ਗਦਰੀ ਘੋਲ ਪੁਗਾਉਣ ਦੇ ਲਈ ਪਤੀ ਨੂੰ ਵੀ ਛੱਡ ਦਿੱਤਾ ਸੀ। ਕੁਲਵੀਰ ਸਿੰਘ ਜੀ ਲਿਖਦੇ ਨੇ, ਅਠਾਰਾਂ ਸੌ ਉੱਨੀ ਦਾ ਸਮਾਂ ਜਦੋਂ ਦੀ ਗੱਲ ਹੋ ਰਹੀ ਹੈ, ਪਿੰਡ ਦੇ ਲੋਕਾਂ ਦੇ ਮੁਤਾਬਕ ਗੁਲਾਬ ਕੌਰ ਦਾ ਜਨਮ ਅਠਾਰਾਂ ਸੌ ਨੱਬੇ ਦੇ ਆਸ-ਪਾਸ ਦੇ ਵਿੱਚ ਜਿਹੜਾ ਹੁੰਦਾ ਦੱਸਿਆ ਜਾਂਦਾ ਹੈ। ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਤ Doaba Radio ਦਾ ਮੰਚ ਤੇ ਗੱਲਬਾਤ ਦੀ ਤੁਹਾਡੇ ਨਾਲ ਸਾਂਝ ਪਾ ਰਹੇ ਹਾਂ ਬੀ ਬੀ ਸੀ ਤੋਂ ਜੀ। ਲਿਖਦੇ ਨੇ ਕੁਲਬੀਰ ਸਿੰਘ ਜੀ, ਪਤਾ ਨਹੀਂ ਕਿੰਨੇ ਹੀ ਦ੍ਰਿੜ ਇਰਾਦੇ ਵਾਲੀ ਔਰਤ ਹੋਵੇਗੀ ਉਹ, ਜਿਸ ਨੇ ਉਹਨਾਂ ਸਮਿਆਂ ਦੇ ਵਿੱਚ ਉਹ ਕੀਤਾ ਜੋ ਫੈਸਲਾ ਕਰਨ ਦੇ ਬਾਰੇ ਸ਼ਾਇਦ ਅੱਜ ਦੀ ਔਰਤ ਵੀ ਹਿੰਮਤ ਨਾ ਕਰ ਸਕੇ। ਇਹ ਲਫ਼ਜ਼ ਸੰਗਰੂਰ ਜ਼ਿਲ੍ਹੇ ਦੇ ਪਿੰਡ ਬਖਸ਼ੀਵਾਲਾ ਦੀ ਗਦਰੀ ਗੁਲਾਬ ਕੌਰ ਬਾਰੇ ਦੱਸਦੇ ਹੋਏ ਸ਼ਿੰਦਰਪਾਲ ਕੌਰ ਹੁਣਾਂ ਨੇ ਮਾਣ ਦੇ ਨਾਲ ਕਹੇ ਨੇ। ਸੰਗਰੂਰ ਜ਼ਿਲ੍ਹੇ ਦਾ ਛੋਟਾ ਜਿਹਾ ਪਿੰਡ ਬਖਸ਼ੀਵਾਲਾ, ਜੋ ਆਪਣੇ ਪਿੰਡ ਦੀ ਧੀ ਗਦਰੀ ਗੁਲਾਬ ਕੌਰ ਦੀ ਸੌਵੀਂ ਬਰਸੀ ਮਨਾ ਰਿਹਾ ਹੈ। ਇੱਥੇ ਇੱਕ ਸਦੀ ਪਹਿਲਾਂ ਜੰਮੀ ਗਦਰੀ ਗੁਲਾਬ ਕੌਰ ਨੇ ਅੰਗਰੇਜ਼ੀ ਹਕੂਮਤ ਦੇ ਖਿਲਾਫ ਬਗਾਵਤ ਦਾ ਝੰਡਾ ਚੁੱਕਿਆ ਸੀ। ਉਸੇ ਧਰਤੀ ਦੇ ਉੱਤੇ ਲੋਕਾਂ ਨੂੰ ਉਹਨਾਂ ਦੀ ਯਾਦ ਦੇ ਵਿੱਚ ਸੌ ਸਾਲਾਂ ਬਰਸੀ ਸਮਾਗਮ ਮਨਾ ਰਹੇ ਨੇ ਤੇ ਉਹਨਾਂ ਦੀ ਕੁਰਬਾਨੀ ਤੇ ਹਿੰਮਤ ਨੂੰ ਨਾਟਕਾਂ, ਭਾਸ਼ਣਾਂ ਤੇ ਗੀਤਾਂ ਦੇ ਰਾਹੀਂ ਯਾਦ ਕੀਤਾ ਜਾ ਰਿਹਾ ਹੈ। ਇਤਿਹਾਸਕਾਰਾਂ ਅਤੇ ਪਿੰਡ ਦੇ ਲੋਕਾਂ ਮੁਤਾਬਕ ਗੁਲਾਬ ਕੌਰ ਦਾ ਜਨਮ ਅਠਾਰਾਂ ਸੌ ਨੱਬੇ ਦੇ ਆਸ-ਪਾਸ ਹੋਇਆ। ਹਾਲਾਂਕਿ ਉਹਨਾਂ ਦੀ ਅਸਲ ਜਨਮ ਮਿਤੀ ਬਾਰੇ ਕੋਈ ਵੀ ਪੁਖਤਾ ਸਰੋਤ ਜਿਹੜੇ ਨੇ ਨਹੀਂ ਮਿਲਦੇ ਨੇ। ਪਿੰਡ ਵਾਲੇ ਇਤਿਹਾਸ ਇਤਿਹਾਸਕ ਤੱਥਾਂ ਦੇ ਮੁਤਾਬਕ ਉਹ ਦੱਸਦੇ ਨੇ ਕਿ ਪਿੰਡ ਦੀ ਇੱਕ ਜਗ੍ਹਾ ਦੇ ਉੱਤੇ ਬਣੇ ਡੇਰੇ ਦੇ ਮਹੰਤ ਦੇ ਕੋਲੋਂ ਗੁਲਾਬ ਕੌਰ ਨੇ ਪੰਜਾਬੀ ਲਿਖਣੀ ਤੇ ਪੜ੍ਹਨੀ ਸਿੱਖੀ ਸੀ। ਮਾਨ ਸਿੰਘ ਦੇ ਨਾਲ ਵਿਆਹ ਅਤੇ ਮਨੀਲਾ ਤੋਂ ਵਾਪਸ ਆਉਣਾ। ਗੁਲਾਬ ਕੌਰ ਦੇ ਬਾਰੇ ਭਾਰਤ ਸਰਕਾਰ ਦੇ ਸੱਭਿਆਚਾਰ ਮੰਤਰਾਲੇ ਦੀ ਵੈਬਸਾਈਟ ਦੇ ਉੱਤੇ ਦਿੱਤੀ ਜਾਣਕਾਰੀ ਦੇ ਮੁਤਾਬਕ ਉਹਨਾਂ ਦਾ ਵਿਆਹ ਨਜ਼ਦੀਕੀ ਪਿੰਡ ਜਖੇਪਲ ਦੇ ਜਿਹੜਾ ਮਾਨ ਸਿੰਘ ਦੇ ਨਾਲ ਹੋਇਆ ਸੀ। ਵਿਆਹ ਤੋਂ ਬਾਅਦ ਦੋਵੇਂ ਜਣੇ ਬਿਹਤਰ ਜਿਹੜੀ ਜ਼ਿੰਦਗੀ ਦੀ ਭਾਲ ਦੇ ਵਿੱਚ ਮਨੀਲਾ ਪ੍ਰਵਾਸ ਕਰ ਗਏ। ਇੱਥੋਂ ਉਹਨਾਂ ਜਿਹੜਾ ਸੀ ਨੇ ਅੱਗੇ ਅਮਰੀਕਾ ਜਾਣਾ ਸੀ, ਪਰ ਦੇਸ਼ ਦੇ ਲਈ ਪਿਆਰ ਕਰਕੇ ਗੁਲਾਬ ਕੌਰ ਨੇ ਅਜਿਹਾ ਰਾਹ ਚੁਣ ਲਿਆ ਜੋ ਉਹਨਾਂ ਨੂੰ ਅਮਰੀਕਾ ਲੈ ਜਾਣ ਦੀ ਬਜਾਏ ਭਾਰਤ ਵਾਪਸ ਲੈ ਕੇ ਆ ਗਿਆ। ਮਨੀਲਾ ਦੇ ਵਿੱਚ ਮਾਨ ਸਿੰਘ ਨੇ ਇੱਕ ਗਦਰੀ ਸਭਾ ਦੇ ਵਿੱਚ ਸ਼ਿਰਕਤ ਕੀਤੀ ਤੇ ਦੋਵੇਂ ਜਣੇ ਜਿਹੜੇ ਆਜ਼ਾਦੀ ਦੀ ਲੜਾਈ ਦੇ ਵਿੱਚ ਸ਼ਾਮਲ ਹੋਏ। ਕੁਝ ਸਮੇਂ ਬਾਅਦ ਮਾਨ ਸਿੰਘ ਨੇ ਗਦਰ ਲਹਿਰ ਤੋਂ ਆਪਣੇ ਪੈਰ ਜਿਹੜੇ ਪਿੱਛੇ ਖਿੱਚ ਲਏ, ਪਰ ਮਾਤਾ ਗੁਲਾਬ ਕੌਰ ਆਪਣੇ ਕੌਲ ਉੱਪਰ ਟਿਕੇ ਰਹੇ, ਜਿਹੜੇ ਆਪਣੇ ਜਿਹੜੇ ਜੋ ਗੱਲਾਂ ਬਾਤਾਂ ਕਹੀਆਂ ਸੀ ਜ਼ੁਬਾਨ ਦੇ ਉੱਤੇ, ਜਾਣੀ ਕਿ ਕੌਲ ਜਿਹੜੇ ਕੀਤੇ ਸੀ, ਉਹਨਾਂ ਉੱਪਰ ਟਿਕੇ ਰਹੇ।
ਦੇਸ਼ ਦੀ ਆਜ਼ਾਦੀ ਦੇ ਲਈ ਉਹਨਾਂ ਨੇ ਆਪਣੇ ਪਤੀ ਨੂੰ ਵੀ ਛੱਡ ਦਿੱਤਾ। ਉਹ ਫਿਲੀਪੀਨਸ ਦੇ ਚਾਲੀ ਹੋਰ ਗਦਰੀਆਂ ਦੇ ਨਾਲ ਐਸ ਐਸ ਕੋਰੀਆ ਜਹਾਜ਼ ਦੇ ਰਾਹੀਂ ਭਾਰਤ ਦੇ ਲਈ ਰਵਾਨਾ ਹੋਏ ਜੱਥੇ ਦਾ ਹਿੱਸਾ ਬਣ ਗਏ। ਸਿੰਗਾਪੁਰ ਤੋਂ ਜੱਥਾ ਐਸ ਐਸ ਕੋਰੀਆ ਛੱਡ ਕੇ ਤੋਸ਼ਾ ਮਾਰੂ ਦੇ ਵਿੱਚ ਸਵਾਰ ਹੋ ਗਿਆ। ਭਾਰਤ ਪਹੁੰਚਣ ਦੇ ਉੱਤੇ ਗੁਲਾਬ ਕੌਰ ਕੁਝ ਹੋਰ ਗਦਰੀਆਂ ਦੇ ਨਾਲ ਕਪੂਰਥਲਾ, ਹੁਸ਼ਿਆਰਪੁਰ, ਜਲੰਧਰ ਦੇ ਵਿੱਚ ਸਰਗਰਮ ਰਹੇ। ਫਿਰ ਉਸ ਤੋਂ ਬਾਅਦ ਗੁਲਾਬ ਕੌਰ ਉਹਨਾਂ ਨੂੰ ਦੇਸ਼ ਪਰਤਣ ਦੀ ਤਾਂਘ ਜਿਹੜੀ ਕਿਵੇਂ ਹੋਈ ਸੀ, ਗੁਲਾਬ ਕੌਰ ਤੇ ਇੱਕ ਕਿਤਾਬ ਲਿਖ ਚੁੱਕੇ ਡਾਕਟਰ ਰਘਬੀਰ ਕੌਰ ਉਹਨਾਂ ਨੇ ਦੱਸਿਆ ਹੈ। ਕਹਿੰਦੇ ਨੇ ਕਿ ਭਾਵੇਂ ਗਦਰੀ ਗੁਲਾਬ ਕੌਰ ਨੂੰ ਇਸ ਦੁਨੀਆ ਤੋਂ ਵਿਦਾ ਹੋਏ ਸੌ ਸਾਲ ਹੋ ਗਏ, ਪਰ ਉਹ ਅੱਜ ਵੀ ਵਿਚਾਰਧਾਰਕ ਤੌਰ ਦੇ ਉੱਤੇ ਸਾਡੇ ਲੋਕਾਂ ਦੇ ਵਿੱਚ ਜਿਉਂਦੇ ਨੇ। ਉਹ ਦੱਸਦੇ ਨੇ ਕਿ ਬੀਬੀ ਗੁਲਾਬ ਕੌਰ ਦੇ ਮਾਤਾ ਪਿਤਾ ਦੇ ਬਾਰੇ ਕੋਈ ਅਧਿਕਾਰਤ ਤੱਥ ਨਹੀਂ ਮਿਲਦੇ ਸਨ, ਜਿਸ ਦੇ ਕਾਰਨ ਸਮਾ- ਸਮਝਿਆ ਜਾਂਦਾ ਸੀ ਕਿ ਬੀਬੀ ਗੁਲਾਬ ਕੌਰ ਦਾ ਕੋਈ ਵਾਰਸ ਨਹੀਂ ਹੈ। ਪਰ ਉਹਨਾਂ ਦੀ ਬਰਸੀ ਦੇ ਮੌਕੇ ਹੋਏ ਸਮਾਗਮ ਦੇ ਰਾਹੀਂ ਪਿੰਡ ਬਖਸ਼ੀਵਾਲਾ ਦੇ ਲੋਕਾਂ ਨੇ ਇਹ ਸਾਬਤ ਕੀਤਾ ਕਿ ਉਸ ਦੇ ਵਾਰਸ ਅਜੇ ਵੀ ਜਿਉਂਦੇ ਨੇ। ਲੋਕ ਬ੍ਰਿਟਿਸ਼ ਸਰਕਾਰ ਦਾ ਨਾਮ ਲੈਣ ਤੋਂ ਵੀ ਡਰਦੇ ਸਨ। ਉਸ ਸਮੇਂ ਦੇ ਵਿੱਚ ਇੱਕ ਔਰਤ ਦੇ ਵੱਲੋਂ ਮੌਜੂਦਾ ਹਕੂਮਤ ਦੇ ਨਾਲ ਟੱਕਰ ਲੈਣਾ ਬਹੁਤ ਵੱਡੀ ਗੱਲ ਸੀ। ਉਹਨਾਂ ਨੇ ਨਾ ਸਿਰਫ ਟੱਕਰ ਲਈ, ਸਗੋਂ ਹੋਰਨਾਂ ਨੂੰ ਵੀ ਵੰਗਾਰਿਆ ਕਿ ਆਜ਼ਾਦੀ ਲਈ ਲੜਿਆ ਜਾਵੇ। ਡਾਕਟਰ ਰਘਬੀਰ ਕੌਰ ਹੁਣੀ ਉਹਨਾਂ ਦੇ ਮੁਤਾਬਕ ਗੁਲਾਬ ਕੌਰ ਦੀ ਰਾਜਨੀਤਿਕ ਸੋਝੀ ਦਾ ਮੁੱਖ ਕਾਰਨ ਉਸ ਸਮੇਂ ਗਦਰ ਪਾਰਟੀ ਦੇ ਵੱਲੋਂ ਕੱਢਿਆ ਜਾਣ ਵਾਲਾ ਗਦਰ ਅਖਬਾਰ ਸੀ। ਉਹ ਕਹਿੰਦੇ ਨੇ ਕਿ ਉਸ ਸਮੇਂ ਇਹ ਅਖਬਾਰ ਮਨੀਲਾ ਦੇ ਗੁਰਦੁਆਰੇ ਦੇ ਵਿੱਚ ਆਉਂਦਾ ਸੀ ਤੇ ਲੋਕਾਂ ਨੂੰ ਅਖਬਾਰ ਪੜ੍ਹ ਕੇ ਸੁਣਾਇਆ ਜਾਂਦਾ ਸੀ। ਬੀਬੀ ਗੁਲਾਬ ਕੌਰ ਨੇ ਬਚਪਨ ਤੋਂ ਹੀ ਗੁਰਮੁਖੀ ਪੜ੍ਹਨੀ ਸਿੱਖ ਲਈ ਸੀ ਤੇ ਉਹਨਾਂ ਨੂੰ ਉਰਦੂ ਵੀ ਪੜ੍ਹਨੀ ਆਉਂਦੀ ਸੀ। ਇਸ ਦੇ ਲਈ ਉਹ ਖੁਦ ਗਦਰ ਅਖਬਾਰ ਪੜ੍ਹਦੇ ਸਨ। ਗਦਰ ਅਖਬਾਰ ਦਾ ਪਹਿਲਾ ਅੰਕ ਨਵੰਬਰ ਉੱਨੀ ਸੌ ਤੇਰਾਂ ਦੇ ਵਿੱਚ ਉਰਦੂ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ, ਜੋ ਸਾਈਕਲੋ ਸਟਾਈਲ ਮਸ਼ੀਨ ਜਿਹੜੀ ਹੈ ਉਹਦੇ ਉੱਤੇ ਛਪਿਆ ਸੀ। ਨੌ ਦਸੰਬਰ ਉੱਨੀ ਸੌ ਤੇਰਾਂ ਤੋਂ ਇਹ ਪਰਚਾ ਪੰਜਾਬੀ ਦੇ ਵਿੱਚ ਛਪਣਾ ਸ਼ੁਰੂ ਹੋਇਆ। ਮਨੀਲਾ, ਜੋ ਫਿਲੀਪੀਨ ਦੀ ਰਾਜਧਾਨੀ ਹੈ, ਵਿੱਚ ਬਾਬਾ ਮਿਲਖਾ ਸਿੰਘ ਉੱਨੀ ਸੌ ਦਸ ਦੇ ਵਿੱਚ ਗਏ। ਉਹਨਾਂ ਨੇ ਬਿਆਨ ਦੇ ਅਨੁਸਾਰ ਉਹਨਾਂ ਦੇ ਬਿਆਨ ਦੇ ਅਨੁਸਾਰ ਸਿੱਖਾਂ ਨੇ ਉੱਥੇ ਇੱਕ ਗੁਰਦੁਆਰਾ ਬਣਾਇਆ, ਜਿਸ ਦਾ ਨਾਮ ਖਾਲਸਾ ਦੀਵਾਨ ਇੰਡੀਅਨ ਸਿੱਖ ਟੈਂਪਲ ਸੀ। ਫਿਰ ਉਸ ਤੋਂ ਬਾਅਦ ਗਦਰ ਲਹਿਰ ਦੇ ਵਿੱਚ ਗੁਲਾਬ ਕੌਰ ਨੇ ਕੀ ਕੀ ਯੋਗਦਾਨ ਪਾਇਆ? ਡਾਕਟਰ ਰਘਵੀਰ ਕੌਰ ਉਹਨਾਂ ਦੇ ਮੁਤਾਬਕ ਦੇਸ਼ ਦੀ ਆਜ਼ਾਦੀ ਦੇ ਲਈ ਪਹਿਲਾਂ ਵੀ ਕਈ ਲਹਿਰਾਂ ਚੱਲੀਆਂ, ਪਰ ਬੀਬੀ ਗੁਲਾਬ ਕੌਰ ਪਹਿਲੀ ਪੰਜਾਬਣ ਸੀ ਜਿਸ ਨੇ ਆਪਣਾ ਘਰ-ਬਾਰ ਤਿਆਗ ਕੇ ਦੇਸ਼ ਦੀ ਆਜ਼ਾਦੀ ਦੇ ਲਈ ਅਜਿਹਾ ਯੋਗਦਾਨ ਪਾਇਆ ਜਿਸ ਦੀ ਹੋਰ ਕੋਈ ਮਿਸਾਲ ਨਹੀਂ ਮਿਲਦੀ ਹੈ। ਭਾਰਤ ਆ ਕੇ ਉਹ ਜ਼ਿਆਦਾਤਰ ਜ਼ਿਲ੍ਹਾ ਕਪੂਰਥਲਾ, ਜਲੰਧਰ ਤੇ ਹੁਸ਼ਿਆਰਪੁਰ ਦੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਆਜ਼ਾਦੀ ਦੇ ਲਈ ਜਾਗਰੂਕ ਕਰਦੇ ਰਹੇ। ਉਸ ਦਾ ਮੁੱਖ ਕੰਮ ਗਦਰ ਦਾ ਸਾਹਿਤ ਸੰਭਾਲਣਾ ਤੇ ਲੋਕਾਂ ਤੱਕ ਪਹੁੰਚਾਉਣਾ ਸੀ। ਉਹ ਭਾਸ਼ਣਾਂ ਦੇ ਜ਼ਰੀਏ ਵੀ ਜਿਹੜਾ ਲੋਕਾਂ ਨੂੰ ਗਦਰ ਲਹਿਰ ਦੇ ਨਾਲ ਜੋੜਦੇ ਰਹੇ।
ਲੇਖਕ ਰਘਬੀਰ ਕੌਰ ਦੱਸਦੇ ਨੇ ਕਿ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਹੋਰਨਾਂ ਨੂੰ ਵੀ ਵੰਗਾਰਿਆ। ਬਦਲਵੇਂ ਭੇਸ ਅਪਣਾ ਕੇ ਉਹ ਗਦਰੀਆਂ ਦੇ ਸੁਨੇਹੇ ਪਹੁੰਚਾਉਂਦੇ ਰਹੇ। ਕਦੇ ਉਹ ਚੂੜੀਆਂ ਵਾਲੀ ਦਾ ਜਿਹੜਾ ਭੇਸ ਧਾਰਨ ਕਰਦੇ ਤੇ ਕਦੇ ਕਿਸੇ ਭੇਸ ਦੇ ਵਿੱਚ ਆਉਂਦੇ। ਲਾਹੌਰ ਦੇ ਵਿੱਚ ਉਹ ਜਦੋਂ ਅੱਡੇ ਬਾਹਰ ਬੈਠਦੇ ਤਾਂ ਚਰਖਾ ਕੱਤਦੇ, ਜਦੋਂ ਕੋਈ ਕੋਡ ਦੱਸਦਾ ਤਾਂ ਹੀ ਉਹ ਗੁਲਾਬ ਕੌਰ ਉਹਨਾਂ ਨੂੰ ਗਦਰੀਆਂ ਦੇ ਅੱਡੇ ਦੇ ਬਾਰੇ ਦੱਸਦੇ, ਨਹੀਂ ਤਾਂ ਜਾਣਕਾਰੀ ਨਾ ਦਿੰਦੇ। ਲਾਹੌਰ ਦੇ ਵਿੱਚ ਜਦੋਂ ਗਦਰ ਸੰਦੇਸ਼ ਅਤੇ ਐਲਾਨ ਜੰਗ ਛਪ ਛਪਦਾ ਸੀ ਤਾਂ ਉਦੋਂ ਵੀ ਬੀਬੀ ਗੁਲਾਬ ਕੌਰ ਬਾਹਰ ਚਰਖਾ ਡਾਹ ਕੇ ਬੈਠੇ ਹੁੰਦੇ ਸਨ, ਅੰਦਰ ਪ੍ਰੈਸ ਚੱਲਦੀ ਹੁੰਦੀ ਸੀ। ਇਸ ਤਰ੍ਹਾਂ ਉਹਨਾਂ ਨੇ ਗਦਰ ਸਾਹਿਤ ਦੀ ਵੀ ਰਾਖੀ ਕੀਤੀ ਤੇ ਉਹ ਕਰਤਾਰ ਸਿੰਘ ਸਰਾਭਾ ਤੇ ਹੋਰ ਵੱਡੇ ਗਦਰੀਆਂ ਦੇ ਸੰਪਰਕ ਦੇ ਵਿੱਚ ਵੀ ਸਨ ਤੇ ਕੰਮ ਵੀ ਕਰਦੇ ਰਹੇ। ਡਾਕਟਰ ਰਘਵੀਰ ਕੌਰ ਉਹਨਾਂ ਦੇ ਮੁਤਾਬਕ ਆਪਣੀ ਕਿਤਾਬ ਦੇ ਵਿੱਚ ਉਹ ਲਿਖਦੇ ਨੇ ਕਿ ਬੀਬੀ ਗੁਲਾਬ ਕੌਰ ਨੂੰ ਲਾਹੌਰ ਦੇ ਵਿੱਚ ਦੇਸ਼ ਵਿਰੋਧੀ ਬਗਾਵਤ ਦੇ ਇਲਜ਼ਾਮਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਦੋ ਸਾਲ ਦੀ ਸਜ਼ਾ ਦਿੱਤੀ ਗਈ। ਇਸ ਦੇ ਦੌਰਾਨ ਜੇਲ੍ਹ ਦੇ ਵਿੱਚ ਭਾਰੀ ਤਸੀਹੇ ਦਿੱਤੇ ਗਏ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਉਹਨਾਂ ਨੇ ਆਪਣੀ ਬਾਕੀ ਜ਼ਿੰਦਗੀ ਪਿੰਡ ਕੋਟਲਾ ਨੌਧ ਸਿੰਘ ਦੇ ਵਿੱਚ ਬਤੀਤ ਕੀਤੀ, ਜਿੱਥੇ ਬਿਮਾਰੀ ਕਰਕੇ ਉਹਨਾਂ ਦੀ ਮੌਤ ਹੋ ਗਈ। ਹਰ ਸਾਲ ਗੁਲਾਬ ਕੌਰ ਦੀ ਯਾਦ ਦੇ ਵਿੱਚ ਉੱਥੇ ਸਮਾਗਮ ਜਿਹੜੇ ਕਰਾਏ ਜਾਂਦੇ ਉਹਨਾਂ ਦੇ ਪਿੰਡ। ਪਿੰਡ ਬਖਸ਼ੀਵਾਲਾ ਦੇ ਜਗਤਾਰ ਸਿੰਘ ਦੱਸਦੇ ਨੇ ਕਿ ਲੰਮੇ ਸਮੇਂ ਤੋਂ ਬੀਬੀ ਗੁਲਾਬ ਕੌਰ ਦੀ ਯਾਦ ਦੇ ਵਿੱਚ ਪਿੰਡ ਦੇ ਵਿੱਚ ਪ੍ਰੋਗਰਾਮ ਕਰਵਾਏ ਜਾਂਦੇ ਰਹੇ ਨੇ। ਉਹਨਾਂ ਨੂੰ ਸੌਵੀਂ ਬਰਸੀ ਦੇ ਮੌਕੇ ਪਿੰਡ ਦੇ ਲੋਕ ਸਤਿਕਾਰ ਦੇ ਨਾਲ ਯਾਦ ਕਰਦੇ ਨੇ। ਦਿੱਲੀ ਦੇ ਵਿੱਚ ਹੋਏ ਖੇਤੀ ਅੰਦੋਲਨ ਦੇ ਦੌਰਾਨ ਵੀ ਕਿਸਾਨਾਂ ਵੱਲੋਂ ਉਹਨਾਂ ਦੇ ਨਾਮ ਦੇ ਉੱਤੇ ਸਟੇਜ ਲਗਾ ਕੇ ਤਿੰਨ ਸੌ ਅਠੱਤਰ ਦਿਨਾਂ ਤੱਕ ਗਦਰੀ ਗੁਲਾਬ ਕੌਰ ਨਗਰ ਦੇ ਨਾਮ ਦੇ ਨਾਲ ਸਮਾਗਮ ਹੁੰਦੇ ਰਹੇ ਤੇ ਔਰਤ ਦਿਵਸ ਦੇ ਉੱਤੇ ਵੀ ਉਸ ਨੂੰ ਖਾਸ ਤੌਰ ਦੇ ਉੱਤੇ ਯਾਦ ਕੀਤਾ ਗਿਆ। ਜਗਤਾਰ ਸਿੰਘ ਕਹਿੰਦੇ ਨੇ ਕਿ ਉਹ ਮਾਣ ਦੇ ਨਾਲ ਦੱਸਦੇ ਨੇ ਕਿ ਉਹ ਉਸ ਨਗਰ ਦੇ ਨਾਲ ਸੰਬੰਧਿਤ ਨੇ ਜਿੱਥੇ ਗੁਲਾਬ ਕੌਰ ਦਾ ਜਨਮ ਹੋਇਆ, ਪਰ ਨਾਲ ਹੀ ਉਹਨਾਂ ਨੂੰ ਇਸ ਗੱਲ ਦਾ ਵੀ ਮਲਾਲ ਵੀ ਹੈ ਕਿ ਪਿੰਡ ਦੇ ਵਿੱਚ ਅਜੇ ਤੱਕ ਕੋਈ ਵੱਡਾ ਸਰਕਾਰੀ ਪ੍ਰੋਜੈਕਟ ਉਸ ਦੇ ਨਾਮ ਦੇ ਉੱਤੇ ਨਹੀਂ ਬਣਾਇਆ ਗਿਆ। ਹਾਲਾਂਕਿ ਇਸ ਦੇ ਲਈ ਸਿਫਾਰਿਸ਼ ਕੀਤੀ ਗਈ ਸੀ, ਪਰ ਬੀਬੀ ਗੁਲਾਬ ਕੌਰ ਸੰਬੰਧੀ ਅਧਿਕਾਰਤ ਦਸਤਾਵੇਜ਼ ਨਾ ਹੋਣ ਕਰਕੇ ਇਹ ਸੰਭਵ ਨਹੀਂ ਹੋ ਸਕਿਆ। ਬਖਸ਼ੀਵਾਲਾ ਪਿੰਡ ਦੇ ਇੱਕ ਹੋਰ ਵਸਨੀਕ ਹਰਦੇਵ ਸਿੰਘ ਕਹਿੰਦੇ ਨੇ ਕਿ ਉਹਨਾਂ ਨੂੰ ਇਸ ਗੱਲ ਦਾ ਅਫਸੋਸ ਹੈ ਕਿ ਕਾਫੀ ਦੇਰ ਦੇ ਬਾਅਦ ਗੁਲਾਬ ਕੌਰ ਬਾਰੇ ਜਾਣਕਾਰੀ ਹਾਸਲ ਹੋਈਆਂ ਨੇ, ਪਰ ਜਿਵੇਂ-ਜਿਵੇਂ ਉਹਨਾਂ ਦੇ ਬਾਰੇ ਪਤਾ ਲੱਗਿਆ ਪਿੰਡ ਦੇ ਵਿੱਚ ਉਹਨਾਂ ਨਾਮ ਉੱਤੇ ਕਈ ਸਮਾਗਮ ਕਰਵਾਏ ਜਾਣ ਲੱਗ ਪਏ। ਅੱਜ ਦੀਆਂ ਮਹਿਲਾਵਾਂ ਦੇ ਲਈ ਵੀ ਪ੍ਰੇਰਨਾ ਸਰੋਤ ਨੇ ਬੀਬੀ ਗੁਲਾਬ ਕੌਰ। ਪਿੰਡ ਬਖਸ਼ੀਵਾਲਾ ਦੇ ਰਹਿਣ ਵਾਲਾ ਸ਼ਿੰਦਰਪਾਲ ਕੌਰ ਗੁਲਾਬ ਕੌਰ ਵੱਲੋਂ ਉਸ ਵੇਲੇ ਲਏ ਫੈਸਲਿਆਂ ਤੋਂ ਕਾਫੀ ਪ੍ਰਭਾਵਿਤ ਨਜ਼ਰ ਆਉਂਦੇ ਨੇ। ਉਹ ਦੱਸਦੇ ਨੇ ਕਿ ਗੁਲਾਬ ਕੌਰ ਕਰਕੇ ਸਾਡੇ ਪਿੰਡ ਦਾ ਨਾਮ ਇਤਿਹਾਸ ਦੇ ਵਿੱਚ ਸ਼ਾਮਲ ਹੋਇਆ। ਇਸ ਦੇ ਲਈ ਸਮੁੱਚੇ ਔਰਤ ਵਰਗ ਨੂੰ ਉਹਨਾਂ ਦੇ ਉੱਤੇ ਮਾਣ ਹੋਣਾ ਚਾਹੀਦਾ ਤੇ ਹੈ। ਮੈਂ ਤਾਂ ਇਹ ਸੋਚਦਾ ਮੈਂ ਤਾਂ ਇਹ ਸੋਚਦੀ ਹਾਂ ਕਿ ਜਿਨ੍ਹਾਂ ਵੇਲਿਆਂ ਦੇ ਵਿੱਚ ਔਰਤਾਂ ਇੰਨੀਆਂ ਜਾਗਰੂਕ ਵੀ ਨਹੀਂ ਸਨ, ਸਿੱਖਿਆ ਤੱਕ ਪਹੁੰਚ ਵੀ ਨਹੀਂ ਸੀ, ਉਸ ਵੇਲੇ ਦੇ ਵਿੱਚ ਗੁਲਾਬ ਕੌਰ ਨੇ ਮਹਾਨ ਕੁਰਬਾਨੀ ਕੀਤੀ ਸੀ।
ਉਹ ਚੰਗੇ ਜੀਵਨ ਦੇ ਲਈ ਪਤੀ ਦੇ ਨਾਲ ਮਨੀਲਾ ਗਏ, ਪਰ ਦੇਸ਼ ਆਜ਼ਾਦੀ ਦੇ ਲਈ ਦੇਸ਼ ਵਾਪਸ ਪਰਤ ਆਏ। ਪਤਾ ਨਹੀਂ ਉਹ ਕਿੰਨੇ ਹੀ ਦ੍ਰਿੜ ਇਰਾਦੇ ਵਾਲੀ ਔਰਤ ਹੋਵੇਗੀ, ਜਿਨ੍ਹਾਂ ਨੇ ਉਹਨਾਂ ਸਮਿਆਂ ਦੇ ਵਿੱਚ ਆਪਣੇ ਪਤੀ ਨੂੰ ਛੱਡ ਕੇ ਇਹ ਫੈਸਲਾ ਲੈ ਲਿਆ ਕਿ ਮੈਨੂੰ ਲੱਗਦਾ ਹੈ ਕਿ ਸ਼ਾਇਦ ਅੱਜ ਦੀ ਔਰਤ ਵੀ ਇਹੋ ਜਿਹਾ ਫੈਸਲਾ ਨਾ ਲੈ ਸਕੇ। ਆਜ਼ਾਦੀ ਲਈ ਕੀਤੀ ਕੀਤਾ ਗਿਆ ਜਿਹੜਾ ਉਹਨਾਂ ਦਾ ਸੰਘਰਸ਼ ਔਰਤ ਦੇ ਲਈ ਪ੍ਰੇਰਨਾ ਸਰੋਤ ਹੈ। ਪਿੰਡ ਬਖਸ਼ੀਵਾਲਾ ਦੇ ਉਹ ਸੁਖਵਿੰਦਰ ਕੌਰ ਕਹਿੰਦੇ ਨੇ ਕਿ ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਸੀ, ਇਸੇ ਲਈ ਅਸੀਂ ਹਮੇਸ਼ਾ ਉਹਨਾਂ ਨੂੰ ਯਾਦ ਕਰਦੇ ਹਾਂ। ਜਿਸ ਵੇਲੇ ਗੁਲਾਬ ਕੌਰ ਗਦਰ ਲਹਿਰ ਦੇ ਨਾਲ ਜੁੜੇ, ਉਸ ਵੇਲੇ ਤਾਂ ਔਰਤਾਂ ਬਿਲਕੁਲ ਵੀ ਘਰੋਂ ਬਾਹਰ ਨਹੀਂ ਸੀ ਨਿਕਲਦੀਆਂ। ਉਹਨਾਂ ਦੇ ਵਿੱਚ ਇੰਨੀ ਹਿੰਮਤ ਸੀ ਕਿ ਉਹ ਲੜਾਈ ਦੇ ਲਈ ਬਾਹਰ ਗਏ ਤੇ ਸਿਰਫ ਦੇਸ਼ ਨੂੰ ਹੀ ਆਪਣਾ ਜਿਹੜਾ ਸੀ ਸਮਝਿਆ। ਜੀ ਦੋਸਤੋ, ਇਹ ਨੇ ਜੀ ਉਹ ਰੂਹਾਂ ਜਿਨ੍ਹਾਂ ਨੇ ਆਪਣਾ ਆਪ ਵਾਰਿਆ, ਕੁਰਬਾਨੀਆਂ ਕੀਤੀਆਂ ਦੇਸ਼ ਦੇ ਲਈ। ਗਦਰੀ ਗੁਲਾਬ ਕੌਰ ਕੌਣ ਸਨ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਹਿੱਸਾ ਪਾਉਣ ਤੇ ਗਦਰੀ ਘੋਲ ਪੁਗਾਉਣ ਦੇ ਲਈ ਪਤੀ ਨੂੰ ਵੀ ਛੱਡ ਦਿੱਤਾ ਸੀ। ਤੇ ਲੋ ਦੋਸਤੋ, ਕੁਲਵੀਰ ਸਿੰਘ ਉਹਨਾਂ ਦੀ ਕਲਮ ਦੇ ਵਿੱਚੋਂ ਬੀ ਬੀ ਸੀ ਤੋਂ ਮੈਂ ਤੁਹਾਡਾ ਦੋਸਤ ਭੁਪਿੰਦਰ ਪਾਰਸ, Doaba Radio ਦਾ ਮੰਚ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਸਹਿਤ ਹੈ ਜੀ।